ਇੱਕ, ਦੋ, ਤਿੰਨ।
ਉਹ ਮੰਜੇ ਉੱਤੇ ਪਿਆ ਸੀ ਚਿਰ ਦਾ ਅਧਰੰਗੀ, ਮੰਜੇ ਉੱਤੇ ਪਿਆ ਸੀ ਚਿਰ ਦਾ ਅਧਰੰਗੀ, ਘੇਰਾ ਪਾਇਆ ਸ਼ੈਤਾਨ ਨੇ ਜਿੰਦ ਸੂਲੀ ਟੰਗੀ ਓ। ਉਹ ਦਿਲ ਵਿੱਚ ਸੋਚਾਂ ਸੋਚਦਾ ਉਹ ਪਿਆ ਵਿਚਾਰਾ, ਦਿਲ ਵਿੱਚ ਸੋਚਾਂ ਸੋਚਦਾ ਉਹ ਪਿਆ ਵਿਚਾਰਾ, ਤੇਰੇ ਬਿਨਾ ਪਰਮਾਤਮਾ ਨਹੀਂ ਕੋਈ ਸਹਾਰਾ, ਤੇਰੇ ਬਿਨਾ ਪਰਮਾਤਮਾ ਨਹੀਂ ਕੋਈ ਸਹਾਰਾ। ਬਖਸ਼ ਮੈਨੂੰ ਪਰਮਾਤਮਾ ਤੈਥੋਂ ਸਿਫਾ ਮੈਂ ਮੰਗੀ ਓ, ਬਖਸ਼ ਮੈਨੂੰ ਪਰਮਾਤਮਾ ਤੈਥੋਂ ਸਿਫਾ ਮੈਂ ਮੰਗੀ, ਘੇਰਾ ਪਾਇਆ ਸ਼ੈਤਾਨ ਨੇ ਜਿੰਦ ਸੂਲੀ ਟੰਗੀ ਓ। ਉਹ ਮੰਜੇ ਉੱਤੇ ਬਿਲਕਦਾ ਕੋਈ ਪੇਸ਼ ਨਾ ਜਾਵੇ, ਮੰਜੇ ਉੱਤੇ ਬਿਲਕਦਾ ਕੋਈ ਪੇਸ਼ ਨਾ ਜਾਵੇ, ਹੋਈ ਕੁਦਰਤ ਰੱਬ ਦੀ ਯਸ਼ੂ ਜੀ ਆਏ, ਹੋਈ ਕੁਦਰਤ ਰੱਬ ਦੀ ਯਸ਼ੂ ਜੀ ਆਏ। ਯਸੂ ਕੋਲ ਪਹੁੰਚਾ ਦਿਓ ਆਖੇ ਅਧਰੰਗੀ ਓ, ਯਸੂ ਕੋਲ ਪਹੁੰਚਾ ਦਿਓ ਆਖੇ ਅਧਰੰਗੀ, ਘੇਰਾ ਪਾਇਆ ਸ਼ੈਤਾਨ ਨੇ ਜਿੰਦ ਸੂਲੀ ਟੰਗੀ ਓ। ਚਾਰ ਮਨੁੱਖਾਂ ਆਣ ਕੇ ਮੰਜਾ ਉਠਾਇਆ, ਚਾਰ ਮਨੁੱਖਾਂ ਆਣ ਕੇ ਮੰਜਾ ਉਠਾਇਆ, ਭੀੜ ਜ਼ਿਆਦਾ ਦੇਖ ਕੇ ਕੋਠੇ ਉੱਤੇ ਚੜਾਇਆ, ਭੀੜ ਜ਼ਿਆਦਾ ਦੇਖ ਕੇ ਕੋਠੇ ਉੱਤੇ ਚੜਾਇਆ, ਛੱਤ ਪੱਟ ਕੇ ਤਾਰਤਾ ਥੱਲੇ ਅਧਰੰਗੀ ਓ, ਛੱਤ ਪੱਟ ਕੇ ਤਾਰਤਾ ਥੱਲੇ ਅਧਰੰਗੀ, ਘੇਰਾ ਪਾਇਆ ਸ਼ੈਤਾਨ ਨੇ ਜਿੰਦ ਸੂਲੀ ਟੰਗੀ ਓ। ਨਿਹਚਾ ਉਹਦੀ ਵੇਖ ਕੇ ਯਿਸੂ ਫਰਮਾਇਆ, ਨਿਹਚਾ ਉਹਦੀ ਵੇਖ ਕੇ ਯਿਸੂ ਫਰਮਾਇਆ, ਨਿਗਾਹ ਦਇਆ ਦੀ ਮਾਰ ਕੇ ਕੀਤਾ ਰਹਿਮ ਖੁਦਾਇਆ, ਨਿਗਾਹ ਦਇਆ ਦੀ ਮਾਰ ਕੇ ਕੀਤਾ ਰਹਿਮ ਖੁਦਾਇਆ। ਆਖੇ ਪੁੱਤਰ ਮੇਰਿਆ ਜਾ ਕੇ ਤੁਰ ਜਾ ਮੰਜੀ ਓ, ਆਖੇ ਪੁੱਤਰ ਮੇਰਿਆ ਜਾ ਕੇ ਤੁਰ ਜਾ ਮੰਜੀ, ਘੇਰਾ ਪਾਇਆ ਸ਼ੈਤਾਨ ਨੇ ਜਿੰਦ ਸੂਲੀ ਟੰਗੀ ਓ। ਪਵਿੱਤਰ ਆਤਮਾ ਬਾਈਬਲ ਦੀ ਦਿੰਦੀ ਗਵਾਹੀ, ਪਵਿੱਤਰ ਆਤਮਾ ਬਾਈਬਲ ਇਹ ਦਿੰਦੀ ਅਗਵਾਈ, ਬਿੰਦਰਾ ਤਾਈਓ ਆਮਦੇ ਲੋਕੀ ਰਾਮਾ ਮੰਡੀ ਓ, ਬਿੰਦਰਾ ਤਾਈਓ ਆਮਦੇ ਲੋਕੀ ਰਾਮਾ ਮੰਡੀ, ਘੇਰਾ ਪਾਇਆ ਸ਼ੈਤਾਨ ਨੇ ਜਿੰਦ ਸੂਲੀ ਟੰਗੀ, ਘੇਰਾ ਪਾਇਆ ਸ਼ੈਤਾਨ ਨੇ ਜਿੰਦ ਸੂਲੀ ਟੰਗੀ ਓ।